ਮਾਈਕ ਲੈ। ਹਾਂਜੀ ਬਾਈ ਜੀ, ਪਿੰਡ ਬਰਕੰਦੀ ਜੀ, 23/8/2024 ਨੂੰ ਬਾਈ ਜੀ ਕਬੂਤਰਬਾਜੀ ਮੁਕਾਬਲਾ ਹੋਇਆ ਸੀਗਾ ਤੇ ਜਿਹਦੇ ਵਿੱਚ ਸਾਰੇ ਪੰਜਾਬ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਤਿੰਨ ਚਾਰ ਸਟੇਟਾਂ ਦੇ ਕਬੂਤਰਾਂ ਨੇ ਭਾਗ ਲਿਆ ਸੀ ਬਾਈ ਜੀ। ਤੇ ਬਹੁਤ ਵਧੀਆ ਬਾਈ ਜੀ ਕਬੂਤਰਬਾਜੀ ਦਾ ਮੁਕਾਬਲਾ ਚੱਲਿਆ। ਤੇ ਅੱਜ ਛੇਵੇਂ ਦਿਨ ਬਾਈ ਜੀ 11 ਕਬੂਤਰ ਫਿਰ ਰਹੇ ਸੀਗੇ ਤੇ ਮੀਂਹ ਆਉਣ ਕਾਰਨ ਜਿਹੜੀ ਬਾਜੀ ਆ ਇਹ, ਤੇ ਸਾਨੂੰ ਤਾਂ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਮੀਂਹ ਆਉਣ ਕਾਰਨ ਇਹ ਬਾਜੀ ਹੈ ਜਿਹੜੀ ਤੇ ਉਹ ਵੰਡ ਦਿੱਤੀ ਗਈ ਹੈ 11 ਕਬੂਤਰਾਂ ਦੇ ਵਿੱਚ ਤੇ ਬਰਾਬਰ ਹਿੱਸਾ ਹੋ ਚੁੱਕਿਆ। ਤੇ ਜਿਹੜੇ ਅਸੀਂ ਇਨਾਮ ਦੇਣੇ ਸੀਗੇ, ਦੋ ਮੋਟਰਸਾਈਕਲ ਤੇ ਇੱਕ ਫਰਿੱਜ, ਇਹ ਰੱਬ ਕਿਰਪਾ ਕਰੇ ਆਉਂਦੇ ਸਾਲ ਨੂੰ ਅਸੀਂ ਬਾਜੀ ਰਖਾ ਕੇ ਇਸੇ ਤਰ੍ਹਾਂ ਹੀ ਸਾਡੇ ਕਲੱਬ ਦੀਆਂ ਬਾਜੀਆਂ ਹੋਣਗੀਆਂ।
ਗਰਮੀ ਵਾਲੀਆਂ ਬਾਜ਼ੀਆਂ ਵੀ ਹੋਣਗੀਆਂ।
ਗਰਮੀ ਵਾਲੀਆਂ ਬਾਜ਼ੀਆਂ ਬਾਈ ਜੀ ਕਰਾਵਾਂਗੇ ਅਸੀਂ, ਸਾਡੇ ਕਲੱਬ ਦੀਆਂ ਦੋ ਬਾਜ਼ੀਆਂ। ਉਹਨਾਂ ਬਾਜ਼ੀਆਂ ਦੇ ਵਿੱਚ ਬਾਈ ਜੀ ਅਸੀਂ ਇਹ ਇਨਾਮ ਅਗਲੇ ਸਾਲ ਨੂੰ ਦੇਵਾਂਗੇ। ਤੇ ਉਸ ਤੋਂ ਬਾਅਦ ਬਾਈ ਜੀ ਸਾਰੇ ਖਿਡਾਰੀ ਵੀਰਾਂ ਦਾ ਜਿਹੜੇ ਇੱਥੇ ਚੱਲ ਕੇ ਮੇਰੇ ਪਿੰਡ ਪਹੁੰਚੇ ਆ ਦੂਰੋਂ ਦੂਰੋਂ ਚੱਲ ਕੇ, ਉਹਨਾਂ ਦਾ ਬਾਈ ਜੀ ਇੱਕ ਇੱਕ ਚੱਲਿਆ ਕਦਮ ਜਿਹੜਾ ਸਾਡੇ ਸਿਰ ਮੱਥੇ ਹੈ। ਤੇ ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਇੱਥੇ ਮਤਲਬ ਕਬੂਤਰਬਾਜੀ ਦੇ ਵਿੱਚ ਭਾਗ ਲਿਆ। ਉਸ ਤੋਂ ਬਾਅਦ ਬਾਈ ਜੀ ਧੰਨਵਾਦ ਆ ਸਾਡੇ NRI ਵੀਰਾਂ ਦਾ, ਜਿਹਦੇ ਵਿੱਚ ਸਾਡਾ ਬਾਈ ਵੱਡਾ ਬਾਈ ਆ ਦੀਪਾ ਸੰਘਾ ਕੈਨੇਡਾ, ਬਲਜੀਤ ਰਾਏ, ਜਗਰੂਪ ਅੱਚਰਵਾਲ, ਇਹਨਾਂ ਵੀਰਾਂ ਦਾ ਬਾਈ ਜੀ ਬਹੁਤ ਬਹੁਤ ਧੰਨਵਾਦ। ਵਿੱਕੀ ਸੰਘਾ ਕੈਨੇਡਾ, ਜਿਹੜੇ ਸਾਨੂੰ ਹਰੇਕ ਸਾਲ ਸਪਾਂਸਰ ਕਰਦੇ ਆ ਵੀਰ ਜੀ। ਜਦੋਂ ਵੀ ਸਾਡੀ ਬਾਜੀ ਹੁੰਦੀ ਹੈ, ਕੱਲੀ ਸਾਡੇ ਪਿੰਡ ਦੀ ਨਹੀਂ, ਬਰਕੰਦੀ ਜਾਂ ਖਿੜਕੀਆਂ ਵਾਲੇ ਦੀ ਬਾਜੀ ਨਹੀਂ, ਹੋਰ ਵੀ ਅਸੀਂ ਕਿੱਥੇ ਮਰਜ਼ੀ ਰੱਖ ਕੇ ਬਾਜੀ ਉਹਨਾਂ ਨੂੰ ਕਹਿ ਦਈਏ ਬਾਈ ਅਸੀਂ ਇੱਥੇ ਬਾਜੀ ਰੱਖਤੀ, ਆਹ ਇਨਾਮ ਦੇਣਾ, ਉਹ ਪਰਵਾਹ ਨਹੀਂ ਕਰਦੇ ਵੀਰ ਜੀ। ਕੋਈ ਵੀ ਉਹਨਾਂ ਦੀ ਡਿਊਟੀ ਲਾ ਦਈਏ, ਭਲਾਂ ਦੀ ਫੁੱਟਬਾਲ ਦਾ ਟੂਰਨਾਮੈਂਟ ਹੋਵੇ ਜਾਂ ਕੋਈ ਹੋਰ ਡਿਊਟੀ ਹੋਵੇ, ਉਹ ਕਦੇ ਵੀ ਸਾਨੂੰ ਇਹ ਨਹੀਂ ਕਹਿੰਦੇ। ਉਹ ਤਾਂ ਕਹਿੰਦੇ ਬਾਈ ਜੀ ਬੋਲ ਦਿਓ ਸਾਨੂੰ ਤੇ ਬੋਲ ਕੇ ਸਾਨੂੰ ਦੱਸ ਦਿਆ ਜੋ ਵੀ ਅਸੀਂ ਆਹ ਕੁਛ ਬੋਲਤਾ ਫਲਾਨੀ ਬਾਜੀ ਤੇ। ਹੋਰਨਾਂ ਵੀ ਬੜੀਆਂ ਬਾਜ਼ੀਆਂ ਤੇ ਉਹਨਾਂ ਨੇ ਇਨਾਮ ਦਿੱਤੇ ਬਾਈ ਜੀ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦਾ ਦੇਣਾ ਅਸੀਂ ਕਿਸੇ ਤਰ੍ਹਾਂ ਵੀ ਨਹੀਂ ਦੇ ਸਕਦੇ ਉਹਨਾਂ ਭਰਾਵਾਂ ਦਾ, ਜਿੰਨੀ ਸਾਡੇ ਕਲੱਬ ਨੂੰ ਉਹਨਾਂ ਦੀ ਸਪੋਰਟ ਹੈ। ਉਸ ਤੋਂ ਬਾਅਦ ਬਾਈ ਜੀ ਧੰਨਵਾਦ ਆ ਬਾਈ ਕੁਲਵਿੰਦਰ ਦਾ। ਅੱਜ ਛੇਵਾਂ ਦਿਨ ਹੋ ਗਿਆ ਬਾਈ, ਤੇ ਮੈਂ ਤਾਂ ਹਜੇ ਤੱਕ ਆਪਦੇ ਕੰਮ ਧੰਦੇ ਕਰ ਲੈਂਦਾ ਸੀ, ਇਹ ਸੁਬਾਹ ਕੋਠੇ ਤੇ ਚੜ੍ਹ ਜਾਂਦਾ ਸੀ ਤੇ ਸ਼ਾਮ ਤੱਕ ਕੋਠੇ ਤੇ ਰਹਿੰਦਾ ਸੀ। ਇਹ ਬਾਈ ਨੇ ਬਾਈ ਸਿਰਾ ਹੀ ਲਾਤਾ ਯਾਰ, ਇਹਦੇ ਵਾਸਤੇ ਤਾੜੀਆਂ ਜ਼ਰੂਰ ਬਣਦੀਆਂ, ਸਾਰੇ ਅਸੀਂ ਤਾੜੀਆਂ ਮਾਰਾਂਗੇ ਬਾਈ। ਹਾਂ ਬਾਈ ਜੀ, ਕੁਲਵਿੰਦਰ ਨੇ ਤਾਂ ਬਾਈ ਸਾਡਾ ਭਰਾ ਯਾਰ, ਸਾਡਾ ਕਲੱਬ ਆ, ਇਹਨੇ ਤਾਂ ਕਾਪੀ ਦਾ ਕੀ ਲੈਣਾ ਸੀਗਾ, ਕੁਛ ਨਹੀਂ ਲਿਆ, ਬਾਈ ਨੇ ਸੇਵਾ ਕੀਤੀ ਹੈ ਯਾਰ, ਤੇ ਦਿਲੋਂ ਸਲੂਟ ਆ ਇਹਨੂੰ ਬਾਈ ਨੂੰ। ਕੱਲੇ ਬੰਦੇ ਨੇ ਬਾਈ ਜੀ 6 ਦਿਨ ਹੋ ਗਏ ਅਸੀਂ ਇੱਧਰ ਉੱਧਰ ਜਾ ਵੜਦੇ ਸੀ, ਮੈਂ ਵੀ ਕੱਲ੍ਹ ਡਿਊਟੀ ਜਾ ਆਇਆ, ਪਰ ਇਹਨੇ ਬਾਈ ਪਿੱਛਾ ਨਹੀਂ ਤੱਕ ਕੇ ਵੇਖਿਆ ਗਾ, ਰਾਤ ਨੂੰ ਜਾਂਦਾ ਸੀ ਤੇ ਸੁਬਾਹ 6 ਵਜੇ ਫੇਰ ਆ ਜਾਂਦਾ ਸੀ।
ਇਹਦਾ ਬਾਈ ਜੀ ਸਭ ਨਾਲੋਂ ਜ਼ਿਆਦਾ ਧੰਨਵਾਦ ਆ। ਕੱਲੇ ਬੰਦੇ ਨੇ ਬਾਈ ਸਿਰਾ ਲਾਤਾ ਜਮਾਂ ਯਾਰ, ਕਮਾਲ ਕਰਤੀ। ਤੇ ਰਮਣੇ ਬਾਈ ਨੇ 2-3 ਦਿਨ ਸੇਵਾਵਾਂ ਦਿੱਤੀਆਂ, ਰਮਣੇ ਭੱਬੇ ਲੰਡੇ ਵਾਲੇ ਨੇ, ਗਗਨੇ ਨੇ ਸੇਵਾਵਾਂ ਦਿੱਤੀਆਂ, ਉਹਨਾਂ ਦਾ ਵੀ ਬਾਈ ਬਹੁਤ ਬਹੁਤ ਧੰਨਵਾਦ ਆ। ਰਮਣੇ ਨੇ ਬਹੁਤ ਮਿਹਨਤ ਕੀਤੀ।
ਰਮਣੇ ਨੇ ਬਹੁਤ ਸਾਡਾ ਸਹਿਯੋਗ ਦਿੱਤਾ।
ਹਾਂ, ਰਮਣਾ ਭੱਬੇ ਲੰਡੇ ਵਾਲੇ ਨੇ।
ਬਹੁਤ ਧੰਨਵਾਦ ਵੀਰ ਦਾ। ਭੱਬੇ ਲੰਡੇ ਵਾਲਾ ਰਮਣਾ।
ਰਮਣੇ ਨੇ।
ਮੈਂ ਧੰਨਵਾਦ ਕਰੂੰਗਾ ਕੁਲਦੀਪ, ਖਾਸ ਕਰਕੇ ਗੋਰੇ ਦੇ ਪਰਿਵਾਰ ਦਾ ਤੇ ਇਸ ਨਗਰ ਦਾ, ਜਿਨ੍ਹਾਂ ਨੇ ਯਾਰ ਮੱਥੇ 'ਚ ਤਿਉੜੀ ਨਹੀਂ ਪਾਉਣੀ, ਇੰਨਾ ਸਹਿਯੋਗ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ, ਕਿਉਂ ਪਰਿਵਾਰ ਦੇ ਸਹਿਯੋਗ ਨਾਲ ਬਾਜ਼ੀਆਂ ਕਰਾਈਆਂ ਜਾਂਦੀਆਂ, ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ। ਦੂਜੀ ਗੱਲ ਨਗਰ, ਕਿਸੇ ਦੇ ਘਰੇ ਵੜ ਜਾ, ਕਿਸੇ ਦੇ ਘਰੇ ਚਾਹ ਮੰਗ ਲਾ, ਜਵਾਬ ਹੀ ਨਹੀਂ ਯਾਰ। ਇਹੋ ਜਿਹੇ ਪਿੰਡ ਹਰ ਇੱਕ ਥਾਂ ਨਹੀਂ ਹੁੰਦੇਗੇ। ਸਾਨੂੰ ਇਹ ਅਫਸੋਸ ਨਾਲ ਕਹਿਣਾ ਪਿਆ ਵੀ ਮੀਂਹ ਆਉਣ ਕਾਰਨ ਅਸੀਂ ਬਾਜੀ ਮੁਕਾਤੀ, ਨਹੀਂ ਸਾਡੀ ਕੋਈ ਨਾਂਹ ਨਹੀਂ ਸੀ। ਕਬੂਤਰਾਂ ਵਾਲੇ ਸਗੋਂ ਸਾਨੂੰ ਆਂਹਦੇ ਸੀ, ਬਾਈ ਪੈਸੇ ਵੰਡ ਦਿਓ ਯਾਰ, ਇੰਨੇ ਦਿਨ ਹੋ ਗਏ ਘਰੇ ਆਇਆਂ ਨੂੰ, ਪਿੱਛੇ ਦਾਣੇ ਪਾਉਣ ਵਾਲਾ ਬੰਦਾ ਹੈ ਨਹੀਂ। ਪਰ ਬਾਈ ਬਣ ਕੇ ਗਾਂਹ ਨੂੰ ਸਾਡੀ ਸਾਰੇ ਵੀਰਾਂ ਅੱਗੇ ਰਿਕਵੈਸਟ ਹੈ, 8 ਦਿਨਾਂ ਦੇ ਕੱਪੜਾ ਲੀੜਾ ਨਾਲ ਲੈ ਕੇ ਆਇਆ ਕਰੋ।
ਹਾਂ, ਹਾਂ, ਹਫ਼ਤੇ।
ਸਾਡੀ ਬਾਜੀ ਤੇ ਜੇ ਆਉਣਾ ਹੁੰਦਾ ਤਾਂ। ਕਿਉਂ 2 ਕੁ ਦਿਨ ਤਾਂ ਧੋਤੇ ਧਾਤੇ ਵੀ ਜਾਂਦੇ ਆ। ਤੇ ਗਾਂਹ ਨੂੰ ਐਦੂੰ ਵੀ ਵੱਡਾ ਆਪਾਂ ਮਹਾਕੁੰਭ ਕਰਾਵਾਂਗੇ ਕਬੂਤਰਬਾਜੀ ਦਾ। ਜਿਉਂਦੇ ਰਹੇ ਤਾਂ ਫੇਰ ਮਿਲਾਂਗੇ ਵੀਰੋ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਆ ਜੀ। ਇਸ ਤੋਂ ਬਾਅਦ ਜਿਹੜਾ ਧੰਨਵਾਦ ਆ ਜੀ, ਮੈਂ ਖੁਦ ਵੀ ਆਪਦੇ ਪਿੰਡ ਦਾ, ਜਿਹੜਾ ਮੇਰਾ ਪਿੰਡ ਆ ਬਰਕੰਦੀ, ਉਹਨੇ ਬਾਈ ਜੀ ਸਿਰਾ ਹੀ ਲਾਤਾ। ਸਾਡੇ ਪਿੰਡ ਦਿਆਂ ਨੇ ਵੀ, ਬੰਦਿਆਂ ਨੇ, ਬੁੜੀਆਂ ਨੇ, ਭੈਣਾਂ ਨੇ, ਭਰਾਵਾਂ ਨੇ, ਜਵਾਕਾਂ ਤੱਕ ਬਾਈ ਜੀ, ਜਵਾਕ ਵੀ ਲਿਆ ਲਿਆ ਕੇ ਪਾਣੀ ਪਿਆਉਂਦੇ ਰਹੇ ਆ ਗਲੀਆਂ ਦੇ ਵਿੱਚ ਬੰਦਿਆਂ ਨੂੰ ਖੜ੍ਹਿਆਂ ਨੂੰ। ਕੋਠਿਆਂ ਦੇ ਉੱਤੇ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ, ਉਹ ਚਾਹ ਨਾਲ ਬਿਸਕੁਟ ਦਿੰਦੀਆਂ ਰਹੀਆਂ ਵੀ ਤੁਸੀਂ ਛਤਰੀ ਭੜਕਾਈ ਜਾਂਦੇ ਆ ਤੇ ਵੀਰੇ ਯਾਰ ਤੁਹਾਡਾ ਵੀ ਪੁੱਤ ਤੁਹਾਡਾ ਜ਼ੋਰ ਲੱਗਦਾ ਤੇ ਚਾਹ ਪੀ ਲਓ। ਤੇ ਬਾਈ ਸਾਡੇ ਸਾਰੇ ਪਿੰਡ ਨੇ ਯਾਰ ਸਿਰਾ ਹੀ ਲਾਤਾ। ਤੇ ਮੇਰੀ ਕਮੇਟੀ ਆ ਖੜ੍ਹੀ ਆ ਬਾਈ, ਇੱਕ ਵਾਰੀ ਮਾਰ ਦੇ ਕੈਮਰਾ ਸਾਰੀ ਤੇ। ਠੀਕ ਹੈ ਜੀ, ਇਹਨਾਂ ਨੇ ਮੇਰੇ ਨਾਲ ਦਿਨ ਰਾਤ ਮਿਹਨਤ ਕੀਤੀ ਹੈ। ਆਹ ਸਾਡਾ ਮੁੰਡਾ ਗੋਰੀ ਆ।
ਧੰਨਵਾਦ ਬਾਈ ਤੇਰਾ ਵੀ Star Kabutarbaaz ਦਾ, ਜਿਹੜਾ ਤੂੰ ਸਾਡੇ ਸੱਦੇ ਤੇ ਆਉਣਾ ਵੀਰੇ।
ਹਾਂ।
ਤੇ ਹਫ਼ਤਾ ਰਹਿਣਾ ਹੈ, ਇਹ ਵੀ ਬਹੁਤ ਵੱਡੀ ਗੱਲ ਹੈ। ਧੰਨਵਾਦ ਆ ਭਰਾਵਾ ਤੇਰਾ ਵੀ।
ਭਰਾਵਾ, ਲਗਭਗ 6 ਦਿਨ ਹੋ ਗਏ ਤੇਰੇ ਘਰੇ ਰੋਟੀ ਖਾਈ ਜਾਂਦੇ ਨੂੰ। ਉਹ ਵੀ ਬਾਹਲਾ ਵੱਡਾ ਧੰਨਵਾਦ, ਸਾਨੂੰ ਸੌਖਾ ਟਾਈਮ ਲੰਘਿਆ ਸਾਡਾ। ਬਹੁਤ ਸ਼ੁਕਰੀਆ ਤੁਹਾਡਾ।
ਝੋਟੇ ਦਾ ਵੀ ਕਰ ਦਿੱਲੀ ਤੋਂ ਆਇਆ।
ਤੇ ਚੱਲੀ ਜਾਂਦੇ, ਚੱਲੀ ਜਾਂਦੇ, ਬੰਦ ਨਹੀਂ ਕਰਨਾਗਾ। ਆਹ ਸਾਡੇ ਜੀ, ਸਾਡੇ ਕਲੱਬ ਦੇ ਸਰਪੰਚ ਸਾਹਿਬ ਆ ਗਏ ਆ, ਨਿੱਕੂ ਲੋਪੋ। ਬੰਦਾ ਛੋਟਾ, ਅਹੁਦਾ ਵੱਡਾ ਇਹਦੇ ਕੋਲੇ। ਠੀਕ ਹੈ ਜੀ, ਇਹਦਾ ਬਹੁਤ ਬਹੁਤ ਧੰਨਵਾਦ ਆ ਬਾਈ। ਠੀਕ ਹੈ ਜੀ, ਇਹ ਬਾਈ ਨਾ, ਮੈਂ ਤੈਨੂੰ ਦੱਸਦਾ ਗੱਲ, ਇਹ ਬਾਈ ਨੇ ਕਬੂਤਰ ਛੱਡਿਆ ਸੀ ਬਾਈ, ਕਮੇਟੀ ਮੈਂਬਰ ਵੀ ਆ ਸਾਡਾ। ਪਰਸੋਂ ਇਹਦਾ ਕਬੂਤਰ ਹਰ ਗਿਆ, ਮੇਰੇ ਘਰੇ 25-30 ਬੰਦੇ ਸੀਗੇ ਤੇ ਮੈਂ ਇਹਨੂੰ ਰਿਕੁਐਸਟ ਕੀਤੀ ਵੀ ਜਿੰਨੇ ਦਿਨ ਬਾਜੀ ਨਹੀਂ ਮੁੱਕਦੀ ਬਾਈ ਤੂੰ ਇੱਥੇ ਹੀ ਰਹਿਣਾ, ਇਹ ਸਾਰਿਆਂ ਦੀ ਜ਼ਿੰਮੇਵਾਰੀ ਤੇਰੀ ਆ। ਤੇ ਇਹਨੇ ਬਾਈ ਡਟ ਕੇ ਸੇਵਾਵਾਂ ਦਿੱਤੀਆਂ। ਰਾਤ ਨੂੰ ਬਾਰ ਨੂੰ ਜਿੰਦਰਾ ਲਾਉਣਾ ਤੇ ਸੁਬਹ ਖੋਲ੍ਹਣਾ ਇਹਦੀ ਜ਼ਿੰਮੇਵਾਰੀ ਸੀ। ਠੀਕ ਹੈ, ਠੀਕ ਹੈ ਜੀ, ਸਾਰੀ ਕਮੇਟੀ ਦਾ ਮੇਰੀ ਦਾ ਧੰਨਵਾਦ, ਸਾਰੀ ਕਮੇਟੀ ਦਾ ਮੇਰੀ ਦਾ ਬਾਈ। ਆ ਸਾਰੀ ਸਾਡੀ ਕਮੇਟੀ ਖੜ੍ਹੀ ਆ, ਦਾਜੀ ਹੈ, ਇਹਨੇ 25-30 ਬੰਦੇ ਆਪਦੇ ਘਰੇ ਰੱਖੇ ਬਾਈ, ਸਪੈਸ਼ਲ ਸੇਵਾ ਕੀਤੀ।
ਠੀਕ ਹੈ ਜੀ, ਡਾਕਟਰ ਮਾਣੂਕੇ ਉਹਨਾਂ ਦੀ ਕਬੂਤਰੀ ਕੱਲ੍ਹ ਹਾਰ ਗਈ, ਬਸ ਇਹ ਰੋਇਆ ਨਹੀਂ ਇੱਕ ਸਾਰਿਆਂ ਦੇ ਸਾਹਮਣੇ, ਦੁੱਖ ਬਹੁਤ ਹੋਇਆ। ਦੁੱਖ ਬਾਕੀ ਬੰਦਿਆਂ ਨੂੰ ਵੀ ਹੋਇਆ, ਪਰ ਇਹਨੇ ਬਹੁਤ ਅਫਸੋਸ ਮਨਾਇਆ। ਠੀਕ ਹੈ, ਬਾਈ ਚੱਲ ਕੇ ਆਇਆ, ਗਾਜੀ ਦਾਦੂ ਖੜਾ ਯਾਰ, ਦੂਰੋਂ ਦੂਰੋਂ ਬੰਦੇ ਚੱਲ ਕੇ ਆਏ, ਦਿੱਲੀ ਤੋਂ ਵੀ ਆਏ। ਤੇ ਆਹ ਸਾਡਾ ਨਵਾਂ ਹੀ ਸਾਡੀ ਕਮੇਟੀ 'ਚ ਰਲਿਆ ਮੁੰਡਾ ਗਗਨ ਥਾਂਦੇ ਵਾਲੇ ਤੋਂ। ਠੀਕ ਹੈ ਜੀ, ਇਹਦਾ ਬਹੁਤ ਬਹੁਤ ਧੰਨਵਾਦ ਆ ਬਾਈ, ਇਹਨੇ ਬਹੁਤ ਸੇਵਾਵਾਂ ਦਿੱਤੀਆਂ। ਇਹ ਬੰਦੇ ਨੇ ਮੇਰੀ ਕਮੇਟੀ ਵਾਲੇ ਸਾਰੇ ਵਿਹਲੇ ਕਰਤੇ ਐਤਕੀ। ਆਹ ਮੂੰਹ ਤੇ ਖੜੇ ਆ, ਪੁੱਛ ਲਓ ਇਹਨਾਂ ਨੂੰ, ਕੋਈ ਫਿਕਰ ਨਹੀਂ ਸੀ ਇਹ ਬੰਦੇ ਦੇ ਮੋਢੇ।
ਸਾਰਿਆਂ ਨੂੰ ਪਹਿਲਾਂ ਬਾਈ 5 ਵਜੇ ਆ ਕੇ ਇੱਥੇ ਖੜ ਜਾਂਦਾ ਸੀ।
ਖੜ ਜਾਂਦਾ ਸੀ।
ਕੋਈ ਸ਼ਹਿਰੋਂ ਸਮਾਨ ਲਿਆਉਣਾ,
ਕੋਈ ਸ਼ਹਿਰੋਂ ਸਮਾਨ ਲਿਆਉਣਾ ਦੇਣਾ, ਕੁਛ ਮਰਜ਼ੀ ਕਰਨਾ। ਤੇ ਇਹਦਾ ਬਾਈ ਜੀ ਬਹੁਤ ਬਹੁਤ ਧੰਨਵਾਦ ਆ, ਇਸ ਬੰਦੇ ਨੇ ਸਿਰਾ ਲਾਤਾ। ਇਧਰੋਂ ਆ ਭਲਵਾਨ ਜੀ ਖੜੇ ਆ, ਭਲਵਾਨ ਜੀ ਸਨਾਰੀਆ। ਇਹ ਜਿੱਦਾਂ ਦੀ ਬਾਜੀ ਚੱਲੀ ਆ 23 ਤਰੀਕ ਦੀ, ਸਪੈਸ਼ਲ ਟ੍ਰੇਨ ਚੜ੍ਹ ਕੇ ਕੱਲਾ ਬਾਜੀ ਦੇਖਣ ਆਏ ਆ ਬਾਈ। ਇਹ ਬਹੁਤ ਵੱਡੀ ਗੱਲ ਆ ਬਾਈ।
ਆਉਂਦੇ ਸਾਲ ਕੁਸ਼ਤੀ ਕਰਾਈ ਜਾਣੀ ਆ ਦੋਨਾਂ ਦੀ।
ਦੋਨਾਂ ਦੀ।
ਇਹਨਾਂ ਨੂੰ ਪਹਿਲਾਂ ਕਹਿਤਾ ਵੀ ਕੁਸ਼ਤੀ ਕਰਾਉਣੀ ਆ ਤੁਹਾਡੀ ਦੋਵਾਂ ਦੀ।
ਠੀਕ ਹੈ ਜੀ।
ਹਾਂ, ਠੀਕ ਹੈ ਜੀ। ਕਾਇਮ ਹੋ ਕੇ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ ਕੁਲਦੀਪ ਤੇਰੀ, ਤੂੰ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚਦਾ, ਭਲਾਂ ਦੀ ਕਿੱਡੀ ਬਾਜੀ ਹੋਵੇ ਤੇਰੇ ਕੋਲੇ ਕੈਂਸਲ ਕਰਕੇ ਪਹੁੰਚਦਾ। ਤੇ ਬਹੁਤ ਬਹੁਤ ਬਾਈ ਤੇਰੀ ਵੀ ਮਿਹਰਬਾਨੀ। ਤੇ ਦੁਬਾਰ ਤੋਂ ਫੇਰ ਸਾਰੇ ਮੇਰੇ ਬਰਕੰਦੀ ਪਿੰਡ ਦਾ ਬਹੁਤ ਬਹੁਤ ਧੰਨਵਾਦ ਯਾਰ, ਜਿਨ੍ਹਾਂ ਨੇ ਮੇਰਾ ਨਾਂ ਦੂਰ ਦੂਰ ਤੱਕ ਪਹੁੰਚਾਤਾ ਯਾਰ।
ਬਾਈ ਤੇਰੀ ਇਹ ਕਮਾਈ।
ਠੀਕ ਹੈ ਜੀ, ਸਾਰੇ ਪਿੰਡ ਦਾ ਨਾਂ ਮੇਰੇ ਦਾ ਦੂਰ ਦੂਰ ਤੱਕ ਗਿਆ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਬਰਕੰਦੀ ਪਿੰਡ ਹੈਗਾ ਯਾਰ, ਵੀ ਠੀਕ ਲੋਕ ਵਸਦੇ ਆ ਬਰਕੰਦੀ ਪਿੰਡ 'ਚ। ਹਾਂ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।